kapurthala police ਮੁਖੀ ਐਸਐਸਪੀ ਵਤਸਲਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹੇ ਦੇ ਵਿੱਚ ਚੋਰੀ ਅਤੇ ਲੁੱਟ-ਖੋਹ ਤੇ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ police inspector Jarnail Singh incharge CIA staff ਸਮੇਤ ਪੁਲਿਸ ਪਾਰਟੀ ਨੇ ਮੱਛੀ ਪੁੰਗ ਫਾਰਮ ਕਜਲੀ ਰੋਡ ਤੇ kapurthala ਵਿਖੇ ਨਾਕੇਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਕੁਲਦੀਪ ਸਿੰਘ ਉਰਫ ਕਾਕਾ ਪੁੱਤਰ ਮੁਖ ਸਿੰਘ ਵਾਸੀ ਮੁਕਸਵੇਦ ਥਾਣਾ ਸਿਟੀ kapurthala ਨੂੰ ਕਾਬੂ ਕੀਤਾ ਅਤੇ ਇਸੇ ਦੌਰਾਨ ਚੋਰੀ ਦਾ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਉਸ ਦੇ ਖਿਲਾਫ ਕੇਸ ਦਰਜ ਕੀਤਾ ਗਿਆ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਡੇ ਜ਼ਿਲ੍ਹੇ ਦੇ ਐਸਐਸਪੀ ਮਾਨਯੋਗ ਮੈਮ ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ ਅਤੇ ਐਸਪੀਡੀ ਸਰਦਾਰ ਰਮਨਿੰਦਰ ਸਿੰਘ ਦਿਓਲ ਅਤੇ ਡੀਐਸਪੀ ਡੀ ਸਰਦਾਰ ਗੁਰਮੀਤ ਸਿੰਘ ਸਿੱਧੂ ਸਾਹਿਬ, ਇਹਨਾਂ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਨੇ ਕੁੱਲ 14 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਹੈ। ਉਹ ਮੇਨ ਜਿਹੜਾ ਚੋਰ ਆ, ਉਹਦਾ ਨਾਂ ਹੈ ਜੀ ਕੁਲਦੀਪ ਸਿੰਘ ਏਲੀਅਸ ਕਾਕਾ, ਸਨ of Mokha Singh, ਵਾਸੀ ਪਿੰਡ ਮੁਸ਼ਕਵੇਦ, ਥਾਣਾ ਕੋਤਵਾਲੀ ਜੀ। ਇਹ ਚੋਰੀਆਂ ਕਰਨ ਦਾ ਆਦੀ ਸੀ ਅਤੇ ਇਹਦੇ ਕੋਲੋਂ ਬਰਾਮਦ ਹੋਏ ਆ ਅਤੇ ਚੋਰੀ ਕਰਕੇ ਅੱਗੇ ਮੋਟਰਸਾਈਕਲ ਵੇਚਦਾ ਵੀ ਸੀ ਜੀ। ਟੋਟਲ ਸਾਨੂੰ 14 ਮੋਟਰਸਾਈਕਲ ਰਿਕਵਰ ਹੋਏ ਆ ਜੀ। ਜੀ।
ਟੋਟਲ ਕਿੰਨੇ ਆਰੋਪੀ ਫੜੇ ਜੀ?
ਇਹਦੇ ਵਿੱਚ ਅਸੀਂ ਤਿੰਨ ਆਰੋਪੀ ਫੜਿਆ ਜੀ। ਇਹ ਮੋਟਰਸਾਈਕਲ ਚੋਰੀ ਕਰਦਾ ਸੀ ਅਤੇ ਅੱਗੇ ਵੇਚਦਾ ਸੀ। ਉਹ ਜਿਨ੍ਹਾਂ ਨੂੰ ਇਹ ਵੇਚਦਾ ਸੀ, ਉਹਦੇ ਵਿੱਚ ਅਸੀਂ ਇੱਕ ਹੈਦਰ ਅਲੀ ਨਾਂ ਦਾ ਬੰਦਾ ਫੜਿਆ ਜੀ ਅਤੇ ਸੈਕਿੰਡ ਫੜਿਆ ਗਿਆ ਜੀ ਹਸ਼ਮਤ ਅਲੀ ਏਲੀਅਸ ਸੋਨੂ। ਇਹ ਦੋਨੇ ਸਕੇ ਭਰਾ ਆ। ਇਹਨਾਂ ਦੇ ਫਾਦਰ ਦਾ ਨਾਮ ਗੁਲਾਮ ਹੁਸੈਨ ਆ ਅਤੇ ਨੇੜੇ ਜੱਗੂ ਸ਼ਾਹ ਦੇ ਡੇਰੇ ਦੇ ਲਾਗੇ ਰਹਿੰਦੇ ਆ ਜੀ kapurthala ਵਿਖੇ, ਅਤੇ ਇਹ ਮੋਟਰਸਾਈਕਲ ਇਹ ਤੋਂ ਖਰੀਦਦੇ ਸੀਗੇ ਅਤੇ ਇਹਨਾਂ ਨੂੰ ਵੀ ਅਸੀਂ ਕਾਬੂ ਕੀਤਾ ਜੀ। 6 ਮੋਟਰਸਾਈਕਲ ਜਿਹੜੇ ਇਹਨਾਂ ਨੇ ਪਹਿਲਾਂ ਆਲਰੇਡੀ ਵੇਚੇ ਸੀ, ਉਹ ਵੀ ਅਸੀਂ ਇਹਨਾਂ ਕੋਲੋਂ ਬਰਾਮਦ ਕੀਤੇ ਆ।
ਇਹ ਸਰ ਕਿਹੜੇ ਕਿਹੜੇ ਏਰੀਏ 'ਚੋਂ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਜੋ ਹੁਣ ਤੱਕ ਸਾਹਮਣੇ ਆਇਆ ਜੀ ਤਫਤੀਸ਼ ਤੋਂ, ਇਹ ਭੁਲੱਥ, ਜਲੰਧਰ ਐਂਡ kapurthala ਦੇ ਏਰੀਏ ਵਿੱਚੋਂ ਮੋਟਰਸਾਈਕਲ ਵਗੈਰਾ ਸਾਰੇ ਚੋਰੀ ਕਰਕੇ ਵੇਚਦੇ ਸੀ।
ਅਤੇ ਸਰ ਇਹ ਜਿਹੜੇ ਕਬਾੜੀਆਂ ਨੂੰ ਜਿਸ ਭਾਅ ਦੇ ਉੱਪਰ ਵੇਚਦੇ ਸੀ?
ਇਹ ਕਬਾੜੀਆਂ ਨੂੰ ਅਮੂਮਨ 5 ਤੋਂ 10 ਹਜ਼ਾਰ ਦੇ ਵਿੱਚ ਮੋਟਰਸਾਈਕਲ ਵੇਚ ਦਿੰਦੇ ਸੀ ਜੀ।
ਅਤੇ ਨਸ਼ੀਲਾ ਪਦਾਰਥ ਵੀ ਇਹਨਾਂ ਤੋਂ ਬਰਾਮਦ ਹੋਇਆ ਜੀ?
ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜਾ ਕੁਲਦੀਪ ਸਿੰਘ ਏਲੀਅਸ ਕਾਕਾ, ਜਿਹੜਾ ਮੇਨ ਚੋਰ ਹੈ, ਉਹਦੇ ਕੋਲੋਂ ਪਹਿਲਾਂ ਸੀਆਈਏ ਸਟਾਫ ਨੇ ਕੱਲ੍ਹ 5 ਗ੍ਰਾਮ ਹੈਰੋਇਨ, 150 ਨਸ਼ੀਲੀਆਂ ਗੋਲੀਆਂ ਅਤੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ ਸੀ, ਜਿਸ ਤੋਂ ਅੱਗੇ ਫਰਦਰ ਤਫਤੀਸ਼ ਤੋਂ ਇਹ ਬਾਕੀ ਮੋਟਰਸਾਈਕਲ 13 ਹੋਰ ਅਤੇ ਪਲੱਸ ਇਹ ਦੋ ਜਿਹੜੇ ਦੋ ਬ੍ਰਦਰ ਮੈਂ ਪਹਿਲਾਂ ਦੱਸ ਕੇ ਹਟਿਆ ਜੀ, ਹੈਦਰ ਅਲੀ ਐਂਡ ਉਹਦਾ ਭਰਾ ਹਸ਼ਮਤ ਅਲੀ, ਇਹ ਬਾਅਦ 'ਚੋਂ ਗ੍ਰਿਫਤਾਰ ਹੋਏ ਆ ਅਤੇ ਇਹਨਾਂ ਕੋਲ ਵੀ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਆ, ਖਰੀਦੇ ਹੋਏ।
ਕਿਹੜੀ ਧਾਰਾ ਦੇ ਅਗੇਂਸਟ ਮਾਮਲਾ ਦਰਜ ਕੀਤਾ ਜੀ?
ਮਾਮਲਾ ਜੀ ਕੁਲਦੀਪ ਸਿੰਘ ਦੇ ਖਿਲਾਫ 21/22 ਐਨਡੀਪੀਐਸ ਐਕਟ, 379, 411 ਆਈਪੀਸੀ, ਥਾਣਾ ਸਿਟੀ kapurthala ਵਿਖੇ ਮੁਕੱਦਮਾ ਨੰਬਰ 365 65 ਕੱਲ੍ਹ ਦਰਜ ਰਜਿਸਟਰ ਕੀਤਾ ਗਿਆ ਜੀ।
ਅਤੇ ਪੁੱਛਗਿੱਛ 'ਚ ਹੋਰ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ?
ਇਹ ਹਾਲੇ ਤਫਤੀਸ਼ ਚੱਲ ਰਹੀ ਹੈ ਜੀ। ਬਿਲਕੁਲ ਜੀ, ਇਹਨਾਂ ਦਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਅਤੇ ਦੌਰਾਨ ਰਿਮਾਂਡ ਹੋਰ ਵੀ ਖੁਲਾਸੇ ਹੋਣਗੇ ਬਹੁਤ।
ਕਾਫੀ ਦੇਰ ਤੋਂ ਚੋਰੀ ਕਰ ਰਿਹਾ ਜੀ। ਮੈਂ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਹੈਦਰ ਅਲੀ ਆ, ਇਹ 'ਤੇ ਪਹਿਲਾਂ ਵੀ, ਇਹ ਤਿੰਨਾਂ 'ਤੇ ਹੀ ਪਹਿਲਾਂ ਵੀ ਚੋਰੀ ਦੇ ਅਤੇ ਨਸ਼ੇ ਦੇ ਮੁਕੱਦਮੇ ਦਰਜ ਆ। ਜਿਹੜਾ ਹੈਦਰ ਅਲੀ ਆ, ਇਹਨੂੰ 10 ਸਾਲ ਦੀ ਕੈਦ NDPS ਦੇ ਇੱਕ ਮੁਕੱਦਮੇ ਵਿੱਚ ਹੋਈ ਹੈ ਅਤੇ ਇਹ ਪਰੋਲ 'ਤੇ ਜੇਲ੍ਹ ਤੋਂ ਆਇਆ ਸੀ, ਬਟ ਜੇਲ੍ਹ 'ਚ ਮੁੜ ਕੇ ਵਾਪਸ ਨਹੀਂ ਗਿਆ ਛੁੱਟੀ ਕੱਟਣ ਪੂਰੀ ਹੋਣ ਤੋਂ ਬਾਅਦ, ਕੱਟਣ ਤੋਂ ਬਾਅਦ, ਜਿਹੜਾ ਕਿ ਹੁਣ ਅਸੀਂ ਦੁਬਾਰਾ ਫਿਰ ਕਾਬੂ ਕਰ ਲਿਆ ਹੈ।